ਫਾਨਕੋਟ ਸ਼ਹਿਰ ਦੇ ਆਸ-ਪਾਸ ਕਾਫੀ ਸਾਰੇ ਸਰਪ੍ਰੈਸ਼ਨ ਚੱਲ ਰਹੇ ਆ ਫਾਨਕੋਟ ਬਸ ਸਟੈਂਡ ਦੇ ਵਿੱਚ ਜਿਹੜਾ ਸਰਚ ოਪਰੇਸ਼ਨ ਆ ਕਾਡਨੈਂਟ ਸਰਚ ਪ੍ਰੈਸ਼ਨ ਉਹ ਇੱਕ ਜਿਹਦਾ ਹਿੱਸਾ ਆ ਇਸ ਤੋਂ ਲਾਵਾ ਸਿਟੀ ਦੇ ਵਿੱਚ ਵੀ ოਪਰੇਸ਼ਨ ਚੱਲ ਰਹੇ ਆ ਸਿਟੀ ਦੇ ਅਰਾਊਂਡ ਵੀ ოਪਰੇਸ਼ਨ ਚੱਲ ਰਹੇ ਬਾਰਡਰ ਤੇ ਲੱਗ ਚੱਲ ਰਹੇ ਆ ਸੋ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਇਨਫੈਕਟਰ ਦਾ ਦਿੱਲੀ ਦਾ ਰੁਟੀਨ ਆ ਔਰ ਸਪੈਸ਼ਲੀ ਅਜ ਬਸ ਸਟੈਂਡ ਦਾ ਸਿਗਾ ਕਿਉਂਕਿ ਬਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ 엘ਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ ਉਹਦੀ ਬਸ ਸਟੈਂਡ ਦੀ ਐਂਟੋ ਐਂਟੀਸਰਪਟੇਜ ਚੈੱਕ ਲਈ ਔਰ ਹੋਰ ਜਿਹੜੇ ਬਾਡ ਐਲੀਮੈਂਟਸ ਹੈਗੇ ਆ ਬਸ ਸਟੈਂਡ ਅਰਾਊਂਡ ਬਸ ਸਟੈਂਡ ਬਸ ਸਟੈਂਡ ਦੇ ਆਸ-ਪਾਸ ਕਾਫੀ ਲੋਕਲ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਆ ਤੇ ਗਵਰਨਮੈਂਟ ਟੈਕੀਡੀਆਂ ਦਾ ਵਾਹਨ ਵੀ ਯੂਜ਼ ਕਰ ਰਹੇ ਆ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਹਨੂੰ ਅਸੀਂ ਵੈਰੀਫਾਈ ਕਰ ਸਕਦੇ ਲੋਕਾਂ ਨੂੰ ਬਾਈ ਫੇਸ ਸੋ ਟੂ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਆ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕੇ ਅਮਰਨਾਥ ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਸ ਕਰ ਚੁੱਕਾ ਕਿਉਂਕਿ ਸ਼੍ਰੀ ਅਮਰਨਾਥ ਜੀ ਯਾਤਰਾ ਜਿਹੜੀ ਹੈਗੀ ਆ ਬਹੁਤ ਪਾਵਨ ਯਾਤਰਾ ਆ ਇਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਸ੍ਰੀ ਅਗਿਆ ਪ੍ਰਬੰਧ ਕੀਤੇ ਗਏ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਰੀਮਨ ਸਰਚ ਚੱਲ ਰਹੀ ਆ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਹੇ ਆ। ਸੋ ਕਈ ਗੱਲੇ ਫੋਰਸ ਦੀ ਜ਼ਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾਂ ਕੋਈ ਅੰਡਰ ਕਵਰ ਆਪਰੇਸ਼ਨ ਚਲਾਉਣੇ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਆ ਕਿ ਆ ਪੁਲਿਸ ਨੂੰ ਜਿੱਥੇ ਵੀ ਕੋਈ ਬਰਾਈਡ ਐਲੀਮੈਂਟ ਆ ਜਾਂ ਕੋਈ ਐਡਾ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ ਉਹ ਤੁਰੰਤ ਸਾਨੂੰ ਤਲਾਹ ਦੇਣ ਤਾਂ ਕਿ ਅਸੀਂ ਮੌਕੇ 'ਤੇ ਰੁਕੇ ਕਾਰਵਾਈ ਕਰ ਸਕੀਏ ਪਠਾਨਕੋਟ ਸ਼ਹਿਰ ਤੇ ਦੇ ਆਸ-ਪਾਸ ਕਾਫੀ ਸਾਰੇ ਸਰਪ੍ਰੈਸ਼ਨ ਚੱਲ ਰਹੇ ਆ ਪਠਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸੱਚ آپریشن ਆ ਕਾਡਨੈਂਟ ਸੱਚ ਪ੍ਰੈਸ਼ਨ ਉਹ ਇੱਕ ਜਿਹਦਾ ਹਿੱਸਾ ਆ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ آپریشن ਚੱਲ ਰਹੇ ਆ ਸਿਟੀ ਦੇ ਅਰਾਊਂਡ ਵੀ آپریشن ਚੱਲ ਰਹੇ ਆ ਬਾਰਡਰ ਤੇ ਲੱਗ ਚੱਲ ਰਹੇ ਆ ਸੋ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਅ ਇਨਫੈਕਸ਼ਨ ਦਾ ਦਿੱਲੀ ਦਾ ਰੁਟੀਨ ਔਰ ਸਪੈਸ਼ਲੀ ਐਜ ਬਸ ਸਟੈਂਡ ਦਾ ਸਿਕਾ ਕਿਉਂਕਿ ਬਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ 엘ਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ ਬਸ ਸਟੈਂਡ ਦੀ ਐਂਟੋ ਐਂਟੀਸਰਵਟੇਜ ਚੈੱਕ ਲਈ ਔਰ ਹੋਰ ਜਿਹੜੇ ਬਾਡ 엘ਮੈਂਟਸ ਹੈਗੇ ਆ ਬਸ ਸਟੈਂਡ ਅਰਾਊਂਡ ਬਸ ਸਟੈਂਡ ਬਸ ਸਟੈਂਡ ਦੇ ਆਸ-ਪਾਸ ਕਾਫੀ ਲੋਜਿਸ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਹਾਂ ਤੇ ਗਵਰਨਮੈਂਟ ਆਫ ਇਟੀਆਂ ਦਾ ਵਾਹਨ ਵੀ ਯੂਜ਼ ਕਰ ਰਹੇ ਹਾਂ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਹਨੂੰ ਅਸੀਂ ਟਰੈਕਟਿਫਾਈ ਕਰ ਸਕਦੇ ਹਾਂ ਲੋਕਾਂ ਨੂੰ ਬਾਈ ਫੇਸ ਸੋ ਟੂ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕਦਾ ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਸ ਕਰ ਚੁੱਕਾ ਕਿਉਂਕਿ ਸ੍ਰੀ ਅਮਰਨਾਥ ਜੀ ਯਾਤਰਾ ਜਿਹੜੀ ਹੈ ਜੀ ਬਹੁਤ ਪਾਵਨ ਯਾਤਰਾ ਆ ਇਹਦੇ ਬਾਰੇ ਸਾਡੇ ਕਾਫੀ ਜਿਆਦਾ ਸਟਰੋਂਗ ਸ਼੍ਰੀ ਅਗਿਆ ਪ੍ਰਬੰਧ ਕੀਤੇ ਗਏ ਆ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਰੀਨ ਸਰਚ ਚੱਲ ਰਹੀ ਆ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਹੇ ਆ ਸੋ ਕੇਦੇ ਫੋਰਸ ਦੀ ਜਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾਂ ਕੋਈ ਅੰਡਰ ਕਵਰ ਅਸੀਂ ਪ੍ਰੈਸ਼ਨ ਚਲਾਉਣੀ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਆ ਪੁਲਿਸ ਨੂੰ ਜਿੱਥੇ ਵੀ ਕੋਈ ਬ੍ਰਾਈਟ ਐਲੀਮੈਂਟ ਆ ਜਾਂ ਕੋਈ ਐਦਾਂ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ ਉਹ ਤੁਰੰਤ ਸਾਨੂੰ ਤਲਾਹ ਦੇਣ ਤਾਂ ਕਿ ਅਸੀਂ ਮੌਕੇ ਸਰ ਉੱਤੇ ਕਾਰਵਾਈ ਕਰ ਸਕੀਏ